ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਅਹਿਮ ਵੀਡੀਓ ਸ਼ੇਅਰ ਕਰਨ ਲੱਗੀ ਹਾਂ ਜੀ। ਜੇਕਰ ਤੁਸੀਂ ਮੇਰੇ ਇਸ ਗੱਲਾਂ ਦੇ ਨਾਲ ਸਹਿਮਤ ਹੋਵੋਗੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਇੱਕ ਵਾਰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਮੰਤਰੀਆਂ ਤੱਕ, ਆਪਣੀ ਜਿੰਨੀ ਵੀ ਤੁਹਾਡੇ ਤੱਕ ਪਹੁੰਚ ਹੈ ਜੀ, ਉਹਨਾਂ ਤੱਕ ਜ਼ਰੂਰ ਪਹੁੰਚਾਇਓ ਜੀ ਇਸ ਚੀਜ਼ ਨੂੰ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗੀ ਜੀ ਜਿਹੜੇ ਸੋਸ਼ਲ ਮੀਡੀਆ ਤੇ ਆ ਕੇ ਗੰਦ ਪਾਉਂਦੇ ਨੇ। ਪਹਿਲਾਂ ਇਹ ਬਾਹਰ ਪ੍ਰਾਈਵੇਟਲੀ ਗੰਦ ਪਾਉਂਦੇ ਨੇ, ਫਿਰ ਆ ਕੇ ਉਹੀ ਗੰਦ ਇਹ ਸੋਸ਼ਲ ਮੀਡੀਆ ਤੇ ਬਕਦੇ ਨੇ ਜੀ। ਤੇ ਉਹਨਾਂ ਚੀਜ਼ਾਂ ਨੂੰ ਅਵਾਇਡ ਕੀਤਾ ਜਾਵੇ ਜੀ, ਉਹਨਾਂ ਤੇ ਇੱਕ ਕਾਨੂੰਨ ਬਣਾਇਆ ਜਾਵੇ। ਕੋਈ ਵੀ ਇੱਕ ਵੀਡੀਓ, ਚਾਹੇ ਮੈਂ ਪਾਉਂਦੀ ਹਾਂ, ਚਾਹੇ ਕੋਈ ਵੀ ਪਾਉਂਦਾ ਹੈ ਜੀ, ਉਸ ਵੀਡੀਓ ਦੀ ਇੱਕ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਜੀ, ਵੀ ਇਹ ਜਨਤਾ ਦੇ ਦੇਖਣ ਦੇ ਲਾਇਕ ਹੈ ਜਾਂ ਨਹੀਂ ਹੈਗੀ ਜੀ। ਤੇ ਜੇਕਰ ਤੁਸੀਂ ਮੇਰੀਆਂ ਗੱਲਾਂ ਨਾਲ ਸਹਿਮਤ ਹੋਵੋਗੇ ਤਾਂ ਤੁਸੀਂ ਇਹਨਾਂ ਚੀਜ਼ਾਂ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਇਹਨਾਂ ਚੀਜ਼ਾਂ ਤੇ ਅਮਲ ਜ਼ਰੂਰ ਕਰਿਓ ਜੀ। ਤੇ ਹੁਣ ਮੈਂ ਗੱਲ ਕਰੂੰਗੀ ਜੀ ਸੁੱਖ ਰਤੀਆ ਬਾਰੇ। ਹੋਰ ਵੀ ਬਹੁਤ ਸਾਰੇ ਨੇ ਸੁੱਖ ਰਤੀਆ ਤਾਂ, ਤੇ ਉਹਦੀ ਜਿਹੜੀ ਐਕਸ ਜੋ ਵੀ, ਉਹਨਾਂ ਨੇ ਤਾਂ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਜੀ ਸੋਸ਼ਲ ਮੀਡੀਆ ਤੇ। ਸ਼ਰੇਆਮ ਉਹ ਗਾਲਾਂ ਬਕਦਾ ਜੀ, ਸ਼ਰੇਆਮ ਉਹਦੀ ਜਿਹੜੀ ਐਕਸ ਆ ਉਹ ਵੀ ਇੰਨਾ ਕੁਛ ਬੋਲਦੀ ਹੈ ਜੀ। ਇਹਨਾਂ ਨੂੰ ਕਿਹਨਾਂ ਨੇ ਹੱਕ ਦਿੱਤਾ ਹੈ ਜੀ? ਕੀ ਗੱਲ, ਇਹਦੇ ਵਿੱਚ ਸਾਡੇ ਬੱਚੇ ਨਹੀਂ ਦੇਖਦੇ ਜੀ? ਸਾਡੇ ਬੱਚਿਆਂ ਨੂੰ ਅਸੀਂ ਫੋਨ ਦੇਣ ਜੋਗੇ ਨਹੀਂ ਜੀ ਹੈਗੇ। ਫੋਨ ਦਿੰਦੇ ਆ ਤਾਂ ਔਖਾ, ਨਹੀਂ ਦਿੰਦੇ ਤਾਂ ਔਖਾ ਜੀ। ਜਿਹੜੇ 18 ਪਲੱਸ ਬੱਚੇ ਨੇ ਜੀ, ਤੇ ਇਹ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ, ਪੜ੍ਹਾਈ ਤੇ ਇੱਕ ਤਾਂ ਧਿਆਨ ਹਟਦਾ ਹੈ ਜੀ ਬੱਚਿਆਂ ਦਾ, ਤੇ ਦੂਜਾ ਨੰਬਰ ਹੈ ਜੀ, ਇਹਨਾਂ ਚੀਜ਼ਾਂ ਤੇ ਪਾਬੰਦੀ ਹੋਣੀ ਚਾਹੀਦੀ, ਇਹਨਾਂ ਚੀਜ਼ਾਂ ਤੇ ਵੀ ਇੱਕ ਜੁਰਮਾਨਾ ਹੋਣਾ ਚਾਹੀਦਾ ਹੈ ਜੀ। ਜਿਹੜਾ ਗਲਤ ਵੀਡੀਓ ਪਾਊਗਾ ਜੀ, ਚਾਹੇ ਮੈਂ ਆ, ਤੇ ਗਲਤ ਤਰੀਕੇ ਨਾਲ ਵੀਡੀਓ ਨੂੰ ਪਾਊਂਗਾ ਜੀ, ਤੇ ਉਹ ਵੀਡੀਓ ਤੇ ਜੁਰਮਾਨਾ ਹੋਣਾ ਚਾਹੀਦਾ ਹੈ ਜੀ। ਵੀ ਇਹ ਗੰਦ ਨੂੰ ਨਾ ਫੈਲਾਓ ਜੀ। ਸਰਕਾਰ ਨੂੰ ਕਾਨੂੰਨ ਬਣਾਉਣੇ ਚਾਹੀਦੇ। ਸਰਕਾਰ ਤੱਕ ਮੇਰੀ ਵੀਡੀਓ ਨੂੰ ਜ਼ਰੂਰ ਪਹੁੰਚਾਇਓ। ਮੈਂ ਇੱਕ ਨਾਰਮਲ ਜਿਹੀ ਇੱਕ ਹਾਊਸ ਵਾਈਫ ਹੈ ਜੀ, ਮੈਂ ਇੱਕ ਸਿੰਪਲ ਜਿਹਾ ਆਪਣਾ ਘਰ ਦਾ ਚੈਨਲ ਚਲਾਉਂਦੀ ਹਾਂ ਜੀ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਮੇਰੀ ਇਸ ਆਵਾਜ਼ ਨੂੰ ਅੱਗੇ ਤੱਕ ਜ਼ਰੂਰ ਪਹੁੰਚਾਇਓ ਜੀ। ਮੇਰਾ ਮੰਨਣਾ ਇਹ ਹੈ ਜੀ, ਜਿਨ੍ਹਾਂ ਨੇ ਗੰਦ ਪਾਉਣਾ ਹੈ ਜੀ, ਜਿਨ੍ਹਾਂ ਨੇ ਗੰਦ ਪਾਉਣ ਤੋਂ ਨਹੀਂ ਹਟਣਾ, ਪਹਿਲੀ ਗੱਲ ਤਾਂ ਇਹਦੇ ਤੇ ਕਾਨੂੰਨ ਬਣਨਾ ਚਾਹੀਦਾ ਜੀ। ਨੰਬਰ 2, ਜਿਹੜੀਆਂ ਵੀਡੀਓਜ਼ ਪੈ ਗਈਆਂ ਉਹਨਾਂ ਨੂੰ ਡਿਲੀਟ ਕਰਵਾਇਆ ਜਾਵੇ ਤੇ ਜਿਹੜੀਆਂ ਵੀਡੀਓ ਪਾਉਣ ਵਾਲੇ ਨੇ ਉਹਨਾਂ ਉੱਤੇ ਕਾਨੂੰਨ ਆਵੇ ਜੀ, ਕੋਈ ਨਾ ਕੋਈ ਆਪਣਾ ਵਿਧਾਨ ਸਭਾ ਦੇ ਵਿੱਚ ਇਸ ਚੀਜ਼ ਦਾ ਮੁੱਦਾ ਚੱਕਿਆ ਜਾਵੇ। ਅਸੀਂ ਤਾਂ ਬਹੁਤ ਹੀ ਛੋਟੇ ਪਰਿਵਾਰਾਂ ਤੋਂ ਆਉਂਦੇ ਹਾਂ ਜੀ, ਕਿਉਂਕਿ ਸਾਡੀਆਂ ਗੱਲਾਂ ਇੰਨੀ ਦੂਰ ਤੱਕ ਨਹੀਂ ਪਹੁੰਚ ਸਕਦੀਆਂ। ਤੇ ਮੇਰਾ ਇੱਕ ਵੀਡੀਓ ਬਣਾਉਣ ਦਾ ਅੱਜ ਇੱਕ ਇਹੀ ਮਕਸਦ ਸੀਗਾ ਕਿ ਮੈਂ ਆਪਣੀ ਇੱਕ ਪੱਖ ਰੱਖ ਸਕਾਂ ਜੀ। ਮੈਂ ਸਾਰਾ ਦਿਨ ਦੇਖਦੀ ਰਹਿੰਦੀ ਸੋਸ਼ਲ ਮੀਡੀਆ ਤੇ ਇੰਨਾ ਕੁਛ, ਇੰਸਟਾਗ੍ਰਾਮ ਤੇ ਇੰਨਾ ਕੁੜੀਆਂ ਨੇ, ਛੋਟੀ ਛੋਟੀ ਬੱਚੀਆਂ ਨੂੰ ਤਾਂ ਬਿਲਕੁਲ ਵੀ ਅਲਾਊਡ ਨਹੀਂ ਹੋਣਾ ਚਾਹੀਦਾ ਹੈ ਜੀ। ਛੋਟੀ ਛੋਟੀਆਂ ਬੱਚੀਆਂ ਨੂੰ ਤਾਂ ਇਹ ਚੀਜ਼ਾਂ ਹੋਣੀਆਂ ਹੀ ਨਹੀਂ ਚਾਹੀਦੀਆਂ। ਜੇਕਰ ਬਲੌਗਰ ਵੀ ਕੋਈ ਗੰਦ ਪਾਉਂਦਾ, ਉਹਦੇ ਤੇ ਵੀ ਕਾਨੂੰਨ ਬਣਨਾ ਚਾਹੀਦਾ ਹੈ ਜੀ। ਜੇਕਰ ਇਹ ਚੀਜ਼ਾਂ ਨੂੰ ਨੱਥ ਨਾ ਪਾ ਹੋਈ ਤਾਂ ਆਉਣ ਵਾਲੇ ਸਾਡੇ ਹੀ ਬੱਚਿਆਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਹੈ ਜੀ। ਨਾ ਤਾਂ ਸਾਡੇ ਬੱਚਿਆਂ ਨੇ ਪੜ੍ਹਨਾ ਹੈ ਜੀ, ਤੇ ਬੱਚਿਆਂ ਨੇ ਕਹਿਣਾ ਤਾਂ ਪੜ੍ਹਨ ਦੀ ਤਾਂ ਜ਼ਰੂਰਤ ਹੀ ਨਹੀਂ ਜੀ, ਸਾਨੂੰ ਇੰਨਾ ਮੱਥਾ ਮਾਰਨ ਦੀ ਕਿਆ ਜ਼ਰੂਰਤ ਹੈ, ਇੱਕ ਚੈਨਲ ਖੋਲ੍ਹੋ ਤੇ ਉਹਦੇ ਤੇ ਛੋਟੀ ਉਮਰ 'ਚ ਪੈਸੇ ਕਮਾਉਣੇ ਸ਼ੁਰੂ ਕਰੋ, ਬਸ ਸਾਡੀ ਜ਼ਿੰਦਗੀ ਪੂਰੀ ਹੈ ਜੀ, ਸਾਨੂੰ ਤਾਂ ਨੌਕਰੀਆਂ ਦੀ ਜ਼ਰੂਰਤ ਹੀ ਹੈ ਨਹੀਂ ਜੀ। ਸਾਡੇ ਆਉਣ ਵਾਲੇ ਕਾਰੋਬਾਰ ਕੌਣ ਸੰਭਾਲੇਗਾ ਜੀ? ਆਉਣ ਵਾਲੇ ਸਾਡੀਆਂ ਜਿਹੜੀਆਂ ਦੁਨੀਆਂਦਾਰੀ ਦੇ ਕੰਮ ਹੈ, ਦੁਨੀਆ ਸਾਡਾ ਸੱਭਿਆਚਾਰ ਹੈ ਜੀ, ਉਹਨੂੰ ਕੌਣ ਸੰਭਾਲੂਗਾ ਜੀ? ਅਤੇ ਮੇਰੀ ਇੰਨੀ ਕੁ ਬੇਨਤੀ ਸੀਗੀ, ਮੈਂ ਤੁਹਾਡੇ ਅੱਗੇ ਆਪਣਾ ਆਪਣਾ ਪੱਖ ਰੱਖਿਆ ਹੈ ਜੀ। ਅਤੇ ਜੇਕਰ ਤੁਸੀਂ ਮੇਰੀ ਵੀਡੀਓ ਨਾਲ ਸਹਿਮਤ ਹੋ ਤਾਂ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਅਤੇ ਇੱਕ ਮੈਂ ਗੱਲ ਤੁਹਾਡੇ ਨਾਲ ਹੋਰ ਕਰਨਾ ਚਾਹੂੰਗੀ ਜੀ ਕਿ ਜਿੰਨੇ ਵੀ ਇਹ ਬਲੌਗਰ ਨੇ ਜੀ, ਇਹਨਾਂ ਦੀ ਜਿੰਨੀਆਂ ਵੀ ਗੰਦੀਆਂ ਗਲਤ ਵੀਡੀਓ ਜਿਨ੍ਹਾਂ ਨੂੰ ਲੋਕਾਂ ਨੇ ਮਿਲੀਅਨ ਦੇ ਵਿੱਚ ਦੇਖਿਆ ਹੋਇਆ ਜੀ, ਇਹਨਾਂ ਨੂੰ ਡਿਲੀਟ ਕਰਵਾਇਆ ਜਾਵੇ। ਮੇਰਾ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ ਜੀ, ਕੁਛ ਨਹੀਂ ਹੈ ਜੀ, ਕਿਉਂਕਿ ਸਾਡੇ ਬੱਚੇ ਤਾਂ, ਹੁਣ ਦੇ ਬੱਚੇ ਤਾਂ ਦੇਖਦੇ ਦੇਖਦੇ ਨੇ ਜੀ, ਅਤੇ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਜਿਹੜੀਆਂ ਆਉਣ ਵਾਲੇ ਸਾਡੇ ਬੱਚੇ ਨੇ ਜੀ, ਨਿਊ ਜਨਰੇਸ਼ਨ ਹੈ ਜੀ, ਉਹਨਾਂ ਲਈ ਵੀ ਇੱਕ ਇਹ ਗਲਤ ਦਿਸ਼ਾ ਹੈ ਜੀ। ਅਸੀਂ ਆਪਣੇ ਬੱਚਿਆਂ ਨੂੰ ਕਿਸ ਹੱਦ ਤੱਕ ਅਸੀਂ ਫੋਨ ਦੇ ਸਕਦੇ, ਨਹੀਂ ਦੇ ਸਕਦੇ, ਉਹ ਪੇਰੈਂਟਸ ਡਿਸਾਈਡ ਨਹੀਂ ਕਰ ਸਕਦਾ ਜੀ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ, ਪੜ੍ਹਾਈਆਂ ਅੱਜ ਕੱਲ੍ਹ ਫੋਨਾਂ 'ਤੇ ਆਉਣ ਲੱਗ ਗਈਆਂ। ਇਸ ਪੜ੍ਹਾਈਆਂ ਦੇ ਚੱਕਰਾਂ ਦੇ ਵਿੱਚ ਫੋਨਾਂ ਦਾ ਮਿਸਯੂਜ਼ ਹੋਣ ਲੱਗ ਪਿਆ ਜੀ। ਅਤੇ ਇੱਕ ਮੇਰੀ ਬੇਨਤੀ ਹੋਰ ਹੈ ਜੀ ਕਿ ਜਿਨ੍ਹਾਂ ਨੇ ਇਹ ਚੀਜ਼ਾਂ ਦੇ ਚਾਹਵਾਨ ਨੇ ਜੀ, ਜਿਹੜੇ ਇਹ ਚੀਜ਼ਾਂ ਸ਼ੇਅਰ ਕਰਦੇ ਨੇ, ਜਿਨ੍ਹਾਂ ਦੀ ਰੋਜੀ ਰੋਟੀ ਇਹਨਾਂ ਚੀਜ਼ਾਂ 'ਤੇ ਚੱਲਦੀ ਹੋਏਗੀ ਜੀ, ਅਤੇ ਮੈਂ ਇਹ ਕਹੂੰਗੀ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜੀ, ਤੁਸੀਂ ਇੱਕ ਐਪ ਬਣਾਓ, ਐਪ ਦੇ ਉੱਪਰ ਉਹ ਗੰਦ ਐਪ ਦੇ ਉੱਪਰ ਪਾਓ ਜੋ ਵੀ ਪਾਉਣਾ ਹੈ ਜੀ। ਉਹ ਐਪ ਅਸੀਂ ਇਹ ਰੋਕ ਸਕਦੇ ਆਪਣੇ ਬੱਚੇ ਨੂੰ ਵੀ ਅਸੀਂ ਇਹ ਐਪ ਨਹੀਂ ਡਾਊਨਲੋਡ ਹੋਣ ਦੇਣੇ ਆਪਣੇ ਫੋਨਾਂ ਦੇ ਵਿੱਚ, ਤਾਂ ਕਿ ਸਾਡੇ ਬੱਚੇ ਜਿਹੜੇ ਐਪ ਡਾਊਨਲੋਡ ਕਰਨਗੇ, ਉਹਦੇ ਉੱਤੇ ਵੀ ਇੱਕ ਹੋਣਾ ਚਾਹੀਦਾ ਹੈ ਜੀ, ਕੋਈ ਪਾਸਵਰਡ ਹੋਣਾ ਚਾਹੀਦਾ ਹੈ ਜੀ, ਕਿ ਉਹ ਐਪ ਤਾਂ ਡਾਊਨਲੋਡ ਹੋਵੇ ਜਿਨ੍ਹਾਂ ਨੂੰ ਜ਼ਰੂਰਤ ਹੋਵੇ ਜੀ, ਅਤੇ ਉਹ ਐਪ ਪਬਲਿਕ ਨਹੀਂ ਹੋਣਾ ਚਾਹੀਦਾ ਜੀ ਅਤੇ ਲੋਕਾਂ ਲਈ ਨਹੀਂ ਹੋਣਾ ਚਾਹੀਦਾ। ਜਿਹੜੇ ਚਾਹਵਾਨ ਹੋਣਗੇ, ਉਹਨਾਂ ਲਈ ਵੀ ਇੱਕ ਰਕਮ ਰੱਖੀ ਜਾਵੇ ਤਾਂ ਉਹ ਐਪ ਨੂੰ ਡਾਊਨਲੋਡ ਕਰਨ, ਤਾਂ ਕਿ ਉਹ ਜਿਹੜੀਆਂ ਚੀਜ਼ਾਂ ਜਿਨ੍ਹਾਂ ਨੇ ਦੇਖਣਾ ਹੈ ਉਹ ਦੇਖ ਸਕਣ। ਸਾਨੂੰ ਇਹਨਾਂ ਤੱਕ ਕੋਈ ਮਤਲਬ ਨਹੀਂ ਹੈ ਜੀ। ਇਸ ਚੀਜ਼ ਨੂੰ ਕੋਈ ਵੀ ਚੈਨਲ 'ਤੇ ਪਾਉਂਦੇ ਆ ਜੀ, ਹਰ ਇੱਕ ਕੋਈ ਵੀ ਸੋਸ਼ਲ ਮੀਡੀਆ ਦਾ ਕੋਈ YouTube ਖੋਲ੍ਹ ਲਓ, ਇੰਸਟਾਗ੍ਰਾਮ ਖੋਲ੍ਹ ਲਓ, ਫੇਸਬੁੱਕ ਖੋਲ੍ਹ ਲਓ, ਤੁਸੀਂ ਕਿਤੇ ਵੀ ਸਾਰਾ ਗੰਦ ਇਹਨਾਂ ਨੇ ਇੱਕ ਇੱਕ ਚੈਨਲ 'ਤੇ ਪਾਇਆ ਹੋਇਆ ਹੈ ਜੀ। ਇਸ ਚੀਜ਼ 'ਤੇ ਪਾਬੰਦੀ ਹੋਣੀ ਚਾਹੀਦੀ ਹੈ ਜੀ। ਮੇਰੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕਿਉਂਕਿ ਮੈਂ ਇੱਕ ਬਹੁਤ ਹੀ ਨੋਰਮਲ ਪਰਿਵਾਰ ਤੋਂ ਹਾਂ, ਮੇਰੀ ਕੋਈ ਇੰਨੀ ਸੋਚ ਤਾਂ ਹੈ ਨਹੀਂ, ਪਰ ਮੈਂ ਪਰਮਾਤਮਾ ਦਾ ਓਟ ਆਸਰਾ ਲੈ ਕੇ ਅੱਜ ਮੈਂ ਤੁਹਾਡੇ ਮੂਹਰੇ ਇੱਕ ਇਹ ਪੱਖ ਜ਼ਰੂਰ ਰੱਖਿਆ ਜੀ। ਅਤੇ ਪਲੀਜ਼ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ। Thank you ਵੀਰੇ।